ਜਪ ਹਉਮੈ ਖੋਇ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ,
ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਹੋ ਜਾ ਧੂੜ ਸਾਧੂਆਂ ਦੀ,
ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ।
ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ।
ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ, ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਮਾਘ ਮਜਨ ਸੰਗ ਸਾਧੂਆਂ,
ਧੂੜੀ ਕਰ ਇਸ਼ਨਾਨ।
ਹਰ ਕਾ ਨਾਮ ਧਿਆਏ ਸੁਣ,
ਸਭਨਾ ਨੂੰ ਕਰ ਦਾਨ।
ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਵਿੱਤਰ ਹਜ਼ੂਰੀ 'ਚ ਸਤਿਕਾਰਯੋਗ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲਿਆਂ ਦੇ ਪਵਿੱਤਰ ਸਥਾਨ ਤੇ ਵੱਡੇ ਮਹਾਂਪੁਰਖਾਂ ਦੀ ਪਵਿੱਤਰ ਯਾਦ ਦੇ ਵਿੱਚ ਜੁੜ ਬੈਠੇ ਗੁਰੂ ਪਿਆਰੀ ਗੁਰੂ ਸਰੂਪ ਸਾਧ ਸੰਗਤ, ਆਪਣੇ ਸਾਰਿਆਂ ਦੇ ਵੱਡੇ ਭਾਗ ਨੇ ਜੋ ਮਹਾਂਪੁਰਖਾਂ ਦੀ ਕਿਰਪਾ ਦਾ ਸਦਕਾ ਆਪਾਂ ਨੂੰ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਧੰਨ ਧੰਨ ਸਤਿਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਗੁਰਸਿੱਖਾਂ ਨੇ ਪੁੱਛਿਆ ਸੀ, ਸਤਿਗੁਰੂ ਮਹਾਰਾਜ, ਮਾਘ ਦਾ ਮਹੀਨਾ ਚੜ੍ਹ ਗਿਆ ਹੈ, ਕੋਈ ਉਪਦੇਸ਼ ਦੇਣਾ ਕਰੋ। ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤਾ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ।
ਇਸ਼ਨਾਨ।
ਕਹਿੰਦੇ ਭਾਈ ਰੱਬ ਦੇ ਪਿਆਰੇ ਸਾਧੂ ਮਹਾਂਪੁਰਖਾਂ ਦੀ ਸੰਗਤ ਕਰਨੀ ਕਰੋ। ਗੁਰਸਿੱਖ ਸੰਗਤਾਂ ਕਹਿੰਦੀਆਂ, ਸਤਿਗੁਰੂ ਮਹਾਰਾਜ ਆਪ ਜੀ ਦਾ ਬਚਨ ਮੰਨ ਕੇ ਸਾਧੂਆਂ ਦੀ ਚਰਨ ਧੂੜੀ ਲੈ ਲਵਾਂਗੇ, ਸੰਗਤ ਕਰ ਲਵਾਂਗੇ, ਕੁਛ ਹੋਰ ਵੀ ਕਰਨਾ ਪਊ? ਸਾਹਿਬ ਕਹਿੰਦੇ ਹਾਂ ਭਾਈ, ਉੱਥੇ ਜਾ ਕੇ ਹਰ ਕਾ ਨਾਮ ਧਿਆਏ ਸੁਣ। ਸਾਧੂਆਂ ਦੀ ਸੰਗਤ ਦੇ ਵਿੱਚ ਜਾ ਕੇ ਉਸ ਮਾਲਕ ਦਾ ਨਾਮ ਜਪਣਾ ਹੈ ਤੇ ਨਾਮ ਸੁਣਨਾ ਹੈ। ਸੰਗਤਾਂ ਕਹਿੰਦੀਆਂ, ਸਤਿਗੁਰੂ ਮਹਾਰਾਜ ਆਪ ਜੀ ਦਾ ਬਚਨ ਮੰਨ ਕੇ ਸਾਧੂਆਂ ਦੀ ਸੰਗਤ ਚਲੇ ਜਾਵਾਂਗੇ, ਨਾਮ ਜਪ ਵੀ ਲਵਾਂਗੇ, ਨਾਮ ਸੁਣ ਵੀ ਲਵਾਂਗੇ, ਹੋਰ ਵੀ ਕੁਛ ਕਰਨਾ ਪਊ? ਸਾਹਿਬ ਕਹਿੰਦੇ ਸਭਨਾਂ ਨੂੰ ਕਰ ਦਾਨ। ਕਹਿੰਦੇ ਉੱਥੇ ਜਾ ਕੇ ਜੋ ਨਾਮ ਦੀ ਦਾਤ ਮਿਲੇਗੀ ਉਹ ਵੀ ਅੱਗੇ ਵਰਤਾਉਣੀ ਹੈ, ਤੇ ਜੋ ਕਿਰਤ ਕਮਾਈਆਂ 'ਚ ਬਰਕਤਾਂ ਪੈਣੀਆਂ ਨੇ ਉਹਦਾ ਦਸਵੰਧ ਵੀ ਦੇਣਾ ਹੈ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਹੁਣ ਸੰਗਤਾਂ ਨੇ ਅਗਲਾ ਬਚਨ ਕਰਤਾ, ਸਤਿਗੁਰੂ ਮਹਾਰਾਜ ਆਪ ਜੀ ਦਾ ਬਚਨ ਮੰਨ ਕੇ ਸਾਧੂਆਂ ਦੀ ਸੰਗਤ ਚਲੇ ਜਾਵਾਂਗੇ, ਨਾਮ ਜਪ ਲਵਾਂਗੇ, ਨਾਮ ਸੁਣ ਲਵਾਂਗੇ, ਪੁੰਨ ਵੀ ਕਰ ਲਵਾਂਗੇ, ਕੁਛ ਹੋਰ ਵੀ ਕਰਨਾ ਪਊ? ਧੰਨ ਧੰਨ ਸਤਿਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਦੀ ਇਹ ਸੰਗਤ ਹੈ, ਹੋਰ ਕੁਛ ਕਰਨ ਦੀ ਲੋੜ ਨਹੀਂ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਹੋਰ ਕੁਛ ਕਰਨ ਦੀ ਲੋੜ ਨਹੀਂ, ਸਾਡਾ ਬਚਨ ਮੰਨ ਕੇ ਇੰਨਾ ਕੰਮ ਕਰ ਲਓ।
ਹੁਣ ਸੰਗਤਾਂ ਨੇ ਸਵਾਲ ਕਰ ਦਿੱਤਾ ਅਗਲਾ, ਆਪ ਜੀ ਦਾ ਬਚਨ ਮੰਨ ਕੇ ਸਾਰੇ ਕਰਮ ਕਰ ਲਵਾਂਗੇ, ਪਰ ਸਾਨੂੰ ਦੱਸੋ ਵੀ ਸਾਨੂੰ ਮਿਲੂਗਾ ਕੀ? ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿਉਂਕਿ ਆਪਾਂ ਜਾਂਦੇ ਹੀ ਉੱਥੇ ਹਾਂ ਜਿੱਥੇ ਆਪਾਂ ਨੂੰ ਪਤਾ ਹੋਵੇ ਵੀ ਗਿਆਂ ਨੂੰ ਕੁਝ ਮਿਲੂਗਾ, ਭਾਵੇਂ ਸੰਸਾਰਕ ਰਿਸ਼ਤੇ ਨੇ। ਜੇ ਪਤਾ ਹੋਵੇ ਵੀ ਫਲਾਣੇ ਰਿਸ਼ਤੇਦਾਰੀ 'ਚ ਗਏ ਤੇ ਕੁਝ ਨਹੀਂ ਮਿਲਣਾ, ਆਪਾਂ ਨਹੀਂ ਜਾਂਦੇ। ਇੱਥੇ ਵੀ ਆਪਾਂ ਤਾਂ ਆਏ ਹਾਂ, ਆਪਾਂ ਨੂੰ ਪਤਾ ਵੀ ਇੱਥੋਂ ਕੁਛ ਨਾ ਕੁਛ ਮਿਲੂਗਾ। ਆਖੋ ਸਤਨਾਮ ਨਾਮ ਦੀ ਦਾਤ ਮਿਲੇਗੀ, ਮਹਾਂਪੁਰਖਾਂ ਦੀ ਕਿਰਪਾ ਮਿਲੇਗੀ, ਗੁਰੂ ਦੀ ਬਖਸ਼ਿਸ਼ ਮਿਲੇਗੀ, ਤਾਂ ਆਏ।
ਸ੍ਰੀ ਵਾਹਿਗੁਰੂ।
ਕਹਿੰਦੇ ਸਾਨੂੰ ਦੱਸੋ ਵੀ ਕੀ ਮਿਲੂਗਾ ਫਿਰ ਉੱਥੇ ਗਿਆ ਤੇ ਤੁਹਾਡਾ ਬਚਨ ਕਰੇ, ਬਚਨ ਮੰਨਣ ਤੇ। ਸਤਿਗੁਰੂ ਮਹਾਰਾਜ ਜੀ ਕਹਿੰਦੇ ਬਹੁਤ ਕੁਛ ਮਿਲੂਗਾ। ਕਹਿੰਦੇ ਜੀ ਇੱਦਾਂ ਨਹੀਂ ਗੱਲ ਬਣੀ, ਸਾਨੂੰ ਦੱਸੋ ਵੀ ਕੀ ਮਿਲੂ। ਸਾਹਿਬ ਕਹਿੰਦੇ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਕਿ ਤੁਹਾਡੇ ਪਿਛਲੇ ਕੀਤੇ ਹੋਏ ਜਨਮਾਂ ਜਨਮਾਂਤਰਾਂ ਦੇ ਮਾੜੇ ਕਰਮਾਂ ਦੀ ਸਾਰੀ ਮੈਲ ਖਤਮ ਹੋ ਜੂਗੀ। ਆਖੋ ਸਤਨਾਮ ਮਨ ਤੇ ਜਾਏ ਗੁਮਾਨ ਤੇ ਅੰਦਰੋਂ ਤੁਹਾਡੇ ਹਉਮੈ ਖਤਮ ਹੋ ਜਾਵੇਗੀ, ਕਿਉਂਕਿ ਇੱਕ ਹਉਮੈ ਹੀ ਹੈ ਜਿਹੜੀ ਜੀਵ ਨੂੰ ਰੱਬ ਨਾਲ ਮਿਲਣ ਨਹੀਂ ਦਿੰਦੀ।
ਸ੍ਰੀ ਵਾਹਿਗੁਰੂ।
ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮੈਂ ਬੜੀ ਖਤਰਨਾਕ, ਨਹੀਂ ਮਿਲਣ ਦਿੰਦੀ ਉਸ ਮਾਲਕ ਨਾਲ। ਧੰਨ ਧੰਨ ਭਗਤ ਰਵਿਦਾਸ ਮਹਾਰਾਜ ਜੀ ਨੇ ਕਿੰਨੀ ਬੰਦਗੀ ਕੀਤੀ ਸੀ, ਰੱਬ ਨਾ ਮਿਲਿਆ। ਇੱਕ ਦਿਨ ਫਿਰ ਨਿਮਰਤਾ ਚ ਆ ਕੇ ਬੇਨਤੀ ਕੀਤੀ ਭਗਵਾਨ ਅੱਗੇ ਭਗਤ ਰਵਿਦਾਸ ਮਹਾਰਾਜ ਜੀ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਮਾਲਕਾ ਹੁਣ ਤਾਂ ਬਹੁਤ ਦੇਰ ਹੋ ਗਈ ਤੇਰੇ ਨਾਲੋਂ ਵਿਛੜਿਆ, ਹੁਣ ਤਾਂ ਕਰ ਦੇ ਕਿਰਪਾ। ਨਿਮਰਤਾ ਆ ਕੇ ਜਦੋਂ ਇਹ ਬੇਨਤੀ ਕੀਤੀ, ਭਗਵਾਨ ਆ ਕੇ ਭਗਤ ਰਵਿਦਾਸ ਜੀ ਦੇ ਸਾਹਮਣੇ ਖੜੇ ਹੋ ਗਏ। ਚਾਅ ਚੜ੍ਹ ਗਿਆ, ਨਮਸਕਾਰ ਕੀਤੀ। ਹੁਣ ਭਗਤ ਰਵਿਦਾਸ ਜੀ ਮਨ 'ਚ ਸੋਚਦੇ ਨੇ, ਕਹਿੰਦੇ ਮਿੱਤਰ ਦੇ ਘਰ ਮਿੱਤਰ ਆਉਂਦਾ, ਦੁਸ਼ਮਣ ਦੇ ਤਾਂ ਕੋਈ ਜਾਂਦਾ ਨਹੀਂ। ਜਿਹੜਾ ਰੱਬ ਮੇਰੇ ਘਰ ਆਇਆ, ਇਹਦਾ ਮਤਲਬ ਮੇਰਾ ਮਿੱਤਰ ਹੈ। ਆਖੋ ਸਤਨਾਮ ਤਾਂ ਮੇਰੇ ਘਰ ਆਇਆ ਨਾ।
ਸ੍ਰੀ ਵਾਹਿਗੁਰੂ।
ਫਿਰ ਸੋਚਦੇ ਨੇ ਜਿਹੜਾ ਉਲਾਂਭਾ ਹੈ ਉਹ ਵੀ ਮਿੱਤਰ ਨੂੰ ਦਿੱਤਾ ਜਾਂਦਾ, ਦੁਸ਼ਮਣ ਨਾਲ ਤਾਂ ਦੋ ਹੱਥ ਕੀਤੇ ਜਾਂਦੇ ਨੇ, ਉਲਾਂਭਾ ਮਿੱਤਰ ਨੂੰ ਦਿੱਤਾ ਜਾਂਦਾ। ਕਹਿੰਦੇ ਹੁਣ ਰੱਬ ਮੇਰੇ ਘਰ ਆਇਆ, ਮੇਰਾ ਮਿੱਤਰ ਹੈ, ਮੈਨੂੰ ਉਲਾਂਭਾ ਤਾਂ ਦੇ ਦੇ। ਭਗਤ ਰਵਿਦਾਸ ਮਹਾਰਾਜ ਜੀ ਕਹਿੰਦੇ ਭਗਵਾਨ ਤੈਨੂੰ ਇੱਕ ਉਲਾਂਭਾ ਦੇਣਾ। ਭਗਵਾਨ ਕਹਿੰਦੇ ਦੇ।
ਕਹਿੰਦੇ ਮੈਂ ਇੰਨੀ ਦੇਰ ਦਾ ਤੇਰਾ ਨਾਮ ਜਪਦਾ, ਤੂੰ ਉਦੋਂ ਦਾ ਕਿਉਂ ਨਹੀਂ ਆਇਆ? ਮੈਂ ਇੰਨੀ ਦੇਰ ਦਾ ਤੇਰਾ ਨਾਮ ਜਪਦਾ, ਤੂੰ ਉਦੋਂ ਦਾ ਕਿਉਂ ਨਹੀਂ ਆਇਆ? ਭਗਵਾਨ ਕਹਿੰਦਾ ਤੇਰੀ ਮੈਂ ਨੇ ਨਹੀਂ ਆਉਣ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਬਸੈ ਇਕ ਠਾਇ। ਹਉਮੈ ਹੰਕਾਰ ਰੱਬ ਨੂੰ ਚੰਗਾ ਨਹੀਂ ਲੱਗਦਾ। ਜਿੱਥੇ ਮੈਂ ਆ ਗਈ, ਮਾਲਕ ਕਹਿੰਦਾ ਫਿਰ ਉੱਥੇ ਮੇਰਾ ਕੋਈ ਕੰਮ ਨਹੀਂ। ਆਖੋ ਸਤਨਾਮ ਇੱਥੇ ਤਾਂ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ।
ਸ੍ਰੀ ਵਾਹਿਗੁਰੂ।
ਜਦੋਂ ਆਪਣਾ ਆਪ ਮਿਟਾ ਹੋਵੇਗਾ। ਬਾਜਾਂ ਵਾਲੇ ਪਾਤਸ਼ਾਹ ਬਚਨ ਕਰਦੇ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦੀਆਂ ਖੇਡਾਂ ਨੇ, ਪ੍ਰੇਮ ਨਾਲ ਮਿਲਣਾ ਉਹਨੇ, ਪ੍ਰੇਮ ਕਰਨਾ ਪਵੇਗਾ। ਹੁਣ ਪਹਿਲਾਂ ਸਾਨੂੰ ਸਮਝਣਾ ਪਵੇਗਾ ਵੀ ਪ੍ਰੇਮ ਕਹਿੰਦੇ ਕਿਹਨੂੰ ਨੇ, ਤਦੇ ਪ੍ਰੇਮ ਹੋਊਗਾ ਨਾ। ਅਸੀਂ ਪ੍ਰੇਮ ਕਿਹਨੂੰ ਕਹਿੰਦੇ ਹਾਂ? ਕਿਸੇ ਨਾਲ ਪਿਆਰ ਕਰ ਲਿਆ, ਕਿਸੇ ਨਾਲ ਮੋਹ ਪਾ ਲਿਆ, ਕਿਸੇ ਨਾਲ ਮੁਹੱਬਤ ਕਰ ਲਈ, ਇਸੇ ਨੂੰ ਕਹਿੰਦੇ ਨਾ ਪ੍ਰੇਮ। ਪਰ ਸਿੱਖ ਪੰਥ ਦੇ ਵੇਦ ਵਿਆਸ ਭਾਈ, ਮੁਆਫ ਕਰਨਾ, ਮਹਾਨ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਨੇ ਅਰਥ ਕੀਤੇ ਨੇ ਪ੍ਰੇਮ ਦੇ ਕਿ ਪ੍ਰੇਮ ਕੀ ਹੁੰਦਾ। ਤਿੰਨ ਅੱਖਰ ਨੇ, ਪੱਪਾ ਰਾਰੇ ਲਾਵਾ ਮੰਮਾ, ਪ੍ਰੇਮ। ਪੜ੍ਹਨ ਵੇਲੇ ਇਕੱਠੇ ਪੜ੍ਹਨੇ ਨੇ ਪ੍ਰੇਮ। ਜਦੋਂ ਅਰਥ ਕਰਨਾ ਇਹਨੂੰ ਪਦ ਛੇਦ ਕਰਨਾ ਪਵੇਗਾ, ਦੋ ਹਿੱਸੇ ਕਰਨੇ ਪੈਣਗੇ ਇਹਨਾਂ ਦੇ, ਫਿਰ ਪਤਾ ਲੱਗੂ ਪ੍ਰੇਮ ਕੀ ਹੁੰਦਾ। ਪਹਿਲੇ ਦੋਨੋਂ ਅੱਖਰ ਇੱਕ ਪਾਸੇ, ਪਿਛਲਾ ਅੱਖਰ ਇੱਕ ਪਾਸੇ। ਪਰੇ ਜਮਾ ਮੈਂ, ਜਿੱਦਣ ਆਪਣੇ ਅੰਦਰੋਂ ਮੈਂ ਪਰੇ ਹੋ ਗਈ। ਆਖੋ ਸਤਨਾਮ ਉਸ ਨੂੰ ਪ੍ਰੇਮ ਕਹਿੰਦੇ ਨੇ।
ਸ੍ਰੀ ਵਾਹਿਗੁਰੂ।
ਤੇ ਜਿੱਦਣ ਅੰਦਰੋਂ ਮੈਂ ਪਰੇ ਹੋ ਗਈ, ਇਹਨੂੰ ਪਰੇ ਹੋਣ ਨੂੰ ਦੇਰ ਲੱਗ ਸਕਦੀ ਹੈ, ਪਰ ਮਾਲਕ ਦੇ ਮਿਲਾਪ ਨੂੰ ਦੇਰ ਨਹੀਂ ਲੱਗੇਗੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਭਗਵਾਨ ਕਹਿੰਦੇ ਰਵਿਦਾਸ ਤੂੰ ਨਾਮ ਤਾਂ ਬਥੇਰਾ ਜਪਿਆ, ਪਰ ਅੰਦਰ ਹਉਮੈ ਲਈ ਫਿਰਦਾ ਸੀ। ਮੈਂ ਚੱਕੀ ਫਿਰਦਾ ਸੀ ਕਿ ਮੈਂ ਨਾਮ ਜਪਦਾ, ਤੇ ਜਿੱਥੇ ਮੈਂ ਆ ਭਗਵਾਨ ਕਹਿੰਦਾ ਉੱਥੇ ਮੇਰਾ ਕੋਈ ਕੰਮ ਨਹੀਂ। ਫੇਰ ਭਗਤ ਰਵਿਦਾਸ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਜੋ ਧੰਨ ਧੰਨ ਸਤਿਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਗੁਰਬਾਣੀ 'ਚ ਦਰਜ ਕੀਤਾ ਸਾਡੇ ਲਈ, ਜਬ ਹਮ ਹੋਤੇ ਤਬ ਤੂੰ ਨਾ ਹੈ। ਮਾਲਕਾ ਨਾਮ ਤਾਂ ਮੈਂ ਪਹਿਲਾਂ ਵੀ ਬਹੁਤ ਜਪਦਾ ਸੀ, ਪਰ ਤੂੰ ਨਹੀਂ ਆਇਆ ਕਿਉਂਕਿ ਮੇਰੇ 'ਚ ਮੈਂ ਹੀ ਸੀ ਕਿ ਮੈਂ ਨਾਮ ਜਪਦਾ।
ਅਬ ਤੂੰ ਹੀ ਮੈਂ ਨਾਹੀ, ਹੁਣ ਤੂੰ ਆ ਗਿਆ ਹੈ, ਹੁਣ ਮੇਰੇ 'ਚ ਮੈਂ ਨਹੀਂ ਰਹੀ। ਆਖੋ ਸਤਨਾਮ ਦੋਨਾਂ ਚੋਂ ਇੱਕੋ ਹੀ ਚੀਜ਼ ਰਹੇਗੀ, ਜਾਂ ਮੈਂ ਰਹੇਗੀ ਜਾਂ ਤੂੰ ਰਹੇਗਾ।
ਸ੍ਰੀ ਵਾਹਿਗੁਰੂ।
ਅਸੀਂ ਮੈਂ ਚੱਕੀ ਫਿਰਦੇ ਹਾਂ ਤੇ ਤੂੰ ਦੀ ਪ੍ਰਾਪਤੀ ਭਾਲਦੇ ਹਾਂ, ਦੋਏ ਗੱਲਾਂ ਨਹੀਂ ਹੋ ਸਕਣੀਆਂ। ਆਓ ਆਖਰੀ ਧਾਰਨਾ ਪੜ੍ਹ ਕੇ ਸਮਾਪਤ ਕਰੀਏ, ਕਿਉਂਕਿ ਸਮਾਂ ਸੀਮਤ ਸੀ। ਜੋ ਸੈਕਟਰੀ ਸਾਹਿਬ ਦਾ ਜੋ ਟਾਈਮ ਦਿੱਤਾ ਉਹਦੇ ਵਿੱਚੇ ਰਹਿ ਕੇ ਵਿਚਾਰ ਕਰੀਦੀ ਹੈ। ਤੇਰਾ ਮਾਣ ਨੀ ਗੁਰਾਂ ਨੂੰ ਚੰਗਾ ਲੱਗਦਾ, ਐਵੇਂ ਨਾ ਜਿੰਦੇ ਮਾਣ ਕਰੀ। ਮਾਣ ਨੀ ਗੁਰਾਂ ਨੂੰ ਚੰਗਾ ਲੱਗਦਾ, ਐਵੇਂ ਨਾ ਜਿੰਦੇ ਮਾਣ ਕਰੀ।
ਤੇਰਾ ਮਾਣ ਨਾ ਗੁਰਾਂ ਨੂੰ ਚੰਗਾ ਲੱਗਦਾ, ਐਵੇਂ ਨਾ ਜਿੰਦੇ ਮਾਣ ਕਰੀ। ਤੇਰਾ ਮਾਣ ਨਾ ਗੁਰਾਂ ਨੂੰ ਚੰਗਾ ਲੱਗਦਾ, ਐਵੇਂ ਨਾ ਜਿੰਦੇ ਮਾਣ ਕਰੀ। ਤੇਰਾ ਮਾਣ ਨਾ ਗੁਰਾਂ ਨੂੰ ਚੰਗਾ ਲੱਗਦਾ, ਐਵੇਂ ਨਾ ਜਿੰਦੇ ਮਾਣ ਕਰੀ। ਤੇਰਾ ਮਾਣ ਨਾ ਗੁਰਾਂ ਨੂੰ ਚੰਗਾ ਲੱਗਦਾ, ਐਵੇਂ ਨਾ ਜਿੰਦੇ ਮਾਣ ਕਰੀ।
ਤੇਰਾ ਮਾਣ ਨੀ ਗੁਰਾਂ ਨੂੰ ਚੰਗਾ ਲੱਗਦਾ,
ਐਵੇਂ ਨਾ ਜਿੰਦੇ ਮਾਣ ਕਰੀ।
ਤੇਰਾ ਮਾਣ ਨੀ ਗੁਰਾਂ ਨੂੰ ਚੰਗਾ ਲੱਗਦਾ,
ਐਵੇਂ ਨਾ ਜਿੰਦੇ ਮਾਣ। ਤੇਰਾ ਮਾਣ ਨਾ ਗੁਰਾਂ ਨੂੰ ਚੰਗਾ ਲੱਗਦਾ, ਐਵੇਂ ਨਾ ਜਿੰਦੇ ਮਾਣ ਕਰੀ। ਤੇਰਾ ਮਾਣ ਨਾ ਗੁਰਾਂ ਨੂੰ ਚੰਗਾ ਲੱਗਦਾ, ਐਵੇਂ ਨਾ ਜਿੰਦੇ ਮਾਣ ਕਰੀ।
ਹਰ ਜੂ ਅਹੰਕਾਰ ਨਾ ਭਾਵੇ, ਵੇਦ ਕੂਕ ਸੁਣਾਵੇ। ਅਹੰਕਾਰ ਮੁਏ ਸੇ ਬੇਗਤੀ ਗਏ, ਮਰ ਜਨਮੈ ਆਵੇ। ਆਓ ਇੱਕ ਮਿੰਟ ਲੈਣਾ। ਇੱਕ ਧਾਰਨਾ ਵੱਡੇ ਮਹਾਂਪੁਰਖ ਲਾਉਂਦੇ ਹੁੰਦੇ ਸੀ, ਬੜੀ ਲੋਕ ਪੜ੍ਹਦੇ ਸੀ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ।
ਮਾਣ ਨਾ ਕਰੀ।
ਪਰ ਦਾਸ ਦੀ ਸੋਚ ਕੁਛ ਉਲਟ ਹੈ, ਨੀਵਿਆਂ ਨੂੰ ਫਲ ਨਹੀਂ ਲੱਗਦੇ। ਤੁਸੀਂ ਦੇਖ ਲਿਓ, ਬਹੁਤ ਬੂਟੇ ਫਲਾਂ ਵਾਲੇ ਹੋਣਗੇ, ਨੀਵੇਂ ਵੀ ਹੋਣਗੇ, ਫਲ ਵੀ ਨਹੀਂ ਲੱਗਿਆ ਹੁੰਦਾ।
ਨੀਵਿਆਂ ਨੂੰ ਫਲ ਨਹੀਂ ਲੱਗਦੇ। ਜਿਹੜੀ ਟਾਹਣੀ ਨੂੰ ਫਲ ਲੱਗ ਗਿਆ, ਉਹਨੇ ਉਹਨੂੰ ਨੀਵਾਂ ਕਰ ਦੇਣਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੋ ਜੋ ਬੰਦਗੀ ਕਰਨ ਵਾਲੇ ਮਹਾਂਪੁਰਖਾਂ ਦੇ, ਗੁਰਸਿੱਖਾਂ ਦੇ ਹਿਰਦੇ ਰੂਪੀ ਟਾਹਣੀ ਨੂੰ ਵਾਹਿਗੁਰੂ ਦੇ ਨਾਮ ਰੂਪੀ ਫਲ ਲੱਗ ਗਿਆ ਨਾ, ਉਹਨੇ ਉਹਨਾਂ ਦੇ ਵਿੱਚ ਨਿਮਰਤਾ ਲਿਆ ਦੇਣੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਪਾਂ ਦੇਖਦੇ ਹਾਂ ਸੰਤ ਬਾਬਾ ਅਮਰੀਕ ਸਿੰਘ ਜੀ ਕਿੰਨੀ ਨਿਮਰਤਾ ਹੈ, ਪ੍ਰੇਮ ਦੇ ਪੁੰਜ ਨੇ, ਬਹੁਤ ਪ੍ਰੇਮ ਸੀ। ਅਸੀਂ ਇਕੱਠੇ ਹੀ ਤਕਰੀਬਨ ਕੀਰਤਨ ਕਰਨ ਲੱਗੇ ਸੀ। ਸਤਿਗੁਰਾਂ ਦਾ ਪ੍ਰੇਮ ਬਣਾਇਆ ਹੋਇਆ ਇਸੇ ਤਰ੍ਹਾਂ ਬਣਿਆ ਰਹੇ। ਆਓ ਸਮੇਂ ਦੀ ਸਮਾਪਤੀ, ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਸਤਿਕਾਰਯੋਗ ਸੰਤ ਬਾਬਾ ਪੰਜਾਬ ਸਿੰਘ ਜੀ ਮਾਦਪੁਰ ਵਾਲੇ। ਉਹਨਾਂ ਨੂੰ ਸਨਮਾਨ ਦੇਣਗੇ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ। ਬਾਬਾ ਜੀ ਨੂੰ ਬੇਨਤੀ ਕਿ ਪ੍ਰਵਾਨ ਕਰਨ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਬਾਬਾ ਕੁਲਜੀਤ ਸਿੰਘ ਜੀ ਗੋਬਿੰਦਗੜ੍ਹ ਵਾਲਿਆਂ ਨੂੰ, ਤਕਰੀਬਨ 15 ਮਿੰਟ ਰਾਹੀਂ ਸੰਗਤਾਂ ਨਿਹਾਲ ਕਰਨਗੇ ਬਾਬਾ ਕੁਲਪ੍ਰੀਤ ਸਿੰਘ ਜੀ ਗੋਬਿੰਦਗੜ੍ਹ ਵਾਲੇ।